ਭੈਣ ਜੀ, ਕੱਲ ਨਹੀਂ ਆਏ ਤੁਸੀਂ? ਅੱਛਾ, ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਆਏ। ਹਾਏ ਹਾਏ, ਸਤਿ ਸ੍ਰੀ ਅਕਾਲ। ਇੱਧਰ ਆ ਜਾਓ, ਇੱਧਰ ਹੀ। ਉਹਨਾਂ ਦੀ ਤੇ ਬੜੀ ਲੜਾਈ ਹੋਈ ਕੱਲ ਭੈਣ ਜੀ, ਬੜਾ ਲੜੀਆਂ। ਮੈਂ ਕਿਹਾ ਹਾਏ ਹਾਏ, ਇਹਨਾਂ ਦਾ ਤੇ ਪੈ ਗਿਆ ਸਿਆਪਾ ਹੁਣ। ਮੈਨੂੰ ਤਾਂ ਪਹਿਲਾਂ ਪਤਾ ਸੀ। ਆਹ ਵਧੀਆ ਭੈਣ ਜੀ, ਕਹਿੰਦੇ ਇਹਦੇ ਨਾਲ ਵਾਹਵਾ ਗੋਡੇ ਗੁੱਡੇ ਸਹੀ ਰਹਿੰਦੇ ਆ। ਮੈਂ ਤੇ ਰੋਜ਼ ਇਹੋ ਲਾਉਂਦੀ। ਹਾਏ, ਥੱਕ ਗਈ ਮੈਂ ਤੇ। ਹਾਏ, ਆਹ ਕੰਮ ਵਧੀਆ ਕੀਤਾ ਸਰਕਾਰ ਨੇ ਭੈਣ ਜੀ ਕਿ ਨਹੀਂ? ਮੇਰੀ ਤੇ ਨਾ ਮੈਨੂੰ ਕਲਚਾ ਕਹਿੰਦੀ, ਮੈਂ ਆਉਣ ਲੱਗੀ ਨਾ, ਆਏ ਮੰਮੀ ਜੀ ਸਬਜ਼ੀ ਬਣਾ ਜੋ। ਮੈਂ ਕਿਹਾ ਨਾ ਭੈਣ, ਸਾਡੇ ਕੋਲ ਨਹੀਂ ਹੁੰਦਾ, ਮੇਰੇ ਤੇ ਅੱਗੇ ਗੋਡੇ ਨੀ ਤੁਰਦੇ, ਬਣਾ ਆਪੇ ਸਬਜ਼ੀ। ਮੈਂ ਤੇ ਭੈਣ ਜੀ ਫਿਰ ਇੱਧਰ ਆ ਗਈ ਸੈਰ ਤੇ। ਅੱਜ ਕੱਲ੍ਹ ਵਾਲਾ ਕੰਮ ਭੈਣ ਜੀ ਬੜਾ ਖਰਾਬ ਹੋ ਗਿਆ, ਨਿਆਣੇ ਤਾਂ ਸਾਰਾ ਦਿਨ ਫੋਨਾਂ ਤੇ ਲੱਗੇ ਰਹਿੰਦੇ ਆ। ਮੈਂ ਕਿਹਾ ਨਾ, ਮੈਂ ਤੇ ਜਿੰਮ ਜੁਮ ਕਰਨ ਦੀ ਸ਼ੌਕੀਨ ਆ। ਹੈਂ ਤਾਂ ਨਿਆਣਿਓ ਵਾਜੂਗੀ ਜੇ ਵੇ। ਭੈਣ ਜੀ, ਉਹਨਾਂ ਦੀ ਨਹੁੰ ਨੀ ਇਹਦੇ ਨਾਲਿਆਂ ਦੇ ਪੇਕੇ ਚਲ ਗਈ ਸੀ ਛੱਡ ਕੇ, ਇਹ ਆ ਗਈ ਫੇਰ।